ਬਾਬਾ ਸਾਹਿਬ ਤੁਹਾਡੀ ਸੋਚ ਤੇ ਜੋ ਬੋਲੇ ਸੋ ਨਿਰਵੈਰ।
ਅਸੀਂ ਜੀ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਮਾਝਾ ਜ਼ੋਨ ਦਾ ਜਨਰਲ ਸਕੱਤਰ ਕੁਲਦੀਪ ਸਿੰਘ ਔਰ ਮੇਰੇ ਨਾਲ ਵਾਲਮੀਕ ਸੰਘਰਸ਼ ਦਲ ਤੋਂ ਜਿਹੜੇ ਆ ਸਾਡੇ ਵੱਡੇ ਭਾਜੀ ਹਰਦੀਸ਼ ਭੰਗਾਲੀ ਜੀ ਔਰ ਸਾਡੇ ਸਾਬਾ ਵੀਰ ਜੀ ਔਰ ਸੁੱਤਾ ਸਾਹਿਬ, ਆਲ ਸਮੂਹ ਜਥੇਬੰਦੀਆਂ, ਸਾਡੇ ਬਾਬਾ ਜੀ ਸਾਡੇ ਨਾਲ ਪਹੁੰਚੇ ਨੇ। ਔਰ ਜਿੰਨੀਆਂ ਵੀ ਇਹ ਜਥੇਬੰਦੀਆਂ ਦਾ ਸਹਿਯੋਗ ਹੈ ਕਿ ਅੱਜ ਐਡਾ ਤਕੜਾ ਹਮਲਾ ਜਿਹੜਾ ਵਾ ਮਾਰਿਆ ਇਹਨਾਂ ਨੇ ਵੀ ਇੱਕ ਜਿੱਥੇ ਇੱਕ ਧੀ ਦੇ ਨਾਲ ਗੰਦੀ ਹਰਕਤ ਹੋਈ ਆ, ਰੇਪ ਹੋਇਆ ਵਾ, ਉਸ ਹਸਪੀਟਲ ਨੂੰ ਇਹ ਪ੍ਰਸ਼ਾਸਨ ਬੰਦ ਕਰਨ ਨੂੰ ਤਿਆਰ ਨਹੀਂ ਸੀ। ਅਸੀਂ ਉਹਦੀ ਕਾਲ ਜਿਹੜੀ ਆ ਅੱਜ ਦੇ ਦਿਨ ਦਿੱਤੀ ਸੀ ਤੀਹ ਜੂਨ ਨੂੰ, ਤੇ ਸਾਨੂੰ ਜਿਹੜਾ ਵਾ ਅੱਜ ਰਿਸਪੈਕਟਡ ਅਫਸਰਾਂ ਵੱਲੋਂ ਬੁਲਾਇਆ ਗਿਆ, ਆਸ਼ਵਾਸਨ ਦਵਾਇਆ ਗਿਆ ਸੀ ਕਿ ਜਿਹੜਾ ਉਸ ਹਸਪੀਟਲ ਨੂੰ ਜਿਹੜਾ ਵਾ ਸਿਵਲ ਸਰਜਨ ਨੂੰ ਕਹਿ ਕੇ ਜਿਹੜਾ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਸੀਲ ਕਰਾਇਆ ਜਾਊਗਾ। ਔਰ ਸਾਡੇ ਕੋਲੋਂ ਜਿਹੜਾ ਵਾ ਦੋ ਦਿਨ ਦਾ ਟਾਈਮ ਬਾਉਂਡ ਬੰਦ ਕੀਤਾ ਗਿਆ ਵਾ। ਪ੍ਰਸ਼ਾਸਨ ਦੀ ਇਸ ਗੱਲ ਨੂੰ ਅਸੀਂ ਮੁੱਖ ਰੱਖਦੇ ਹੋਏ ਵੀ ਜੇ ਹਸਪੀਟਲ ਤੇ ਕਾਰਵਾਈ ਕਰਦਾ ਪ੍ਰਸ਼ਾਸਨ ਤੇ ਅਸੀਂ ਇਹ ਧਰਨਾ ਜਿਹੜਾ ਨਹੀਂ ਲਗਾਵਾਂਗੇ, ਸਾਨੂੰ ਕਾਰਵਾਈ ਦੇ ਨਾਲ ਮਤਲਬ ਹੈਗਾ ਵਾ। ਔਰ ਇਸ ਚੀਜ਼- ਇਸ ਵਿਸ਼ੇ ਵੱਲੋਂ ਜਿਹੜੇ ਸਾਡੇ ਰਿਸਪੈਕਟਡ ਸਾਡੇ ਆਫੀਸਰ ਆ ਸਰਦਾਰ ਹਰਪਾਲ ਸਿੰਘ ਜੀ ਏਡੀਸੀਪੀ ਸਾਹਿਬ ਔਰ ਏਸੀਪੀ ਸ਼ਿਵਦਰਸ਼ਨ ਜੀ ਔਰ ਸੀਪੀ ਸਾਹਿਬ ਵੱਲੋਂ ਕਿਹਾ ਗਿਆ ਵਾ ਵੀ ਤੁਹਾਡੀ ਡੀਸੀ ਸਾਹਿਬ ਨਾਲ ਮੀਟਿੰਗ ਕਰਾ ਕੇ ਜਿਹੜਾ ਵਾ ਉਸ ਹੌਸ- ਉਹ ਸਿਵਲ ਸਰਜਨ ਨੂੰ ਬੁਲਾ ਕੇ ਉਸ ਹਸਪੀਟਲ ਦੇ ਉੱਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਸਿੱਟ ਬਣਾਈ ਜਾਊਗੀ, ਉਹਦਾ ਇਹਦਾ ਇੱਕ ਹਫ਼ਤੇ 'ਚ ਰਿਜ਼ਲਟ ਦਿੱਤਾ ਜਾਊਗਾ। ਅਗਰ ਪ੍ਰਸ਼ਾਸਨ ਸਾਡੀਆਂ ਇਸ ਮੰਗਾਂ ਦੇ ਉੱਤੇ ਖਰਾ ਨਹੀਂ ਉਤਰਦਾ, ਉਸ ਹਸਪੀਟਲ ਨੂੰ ਬੰਦ ਨਹੀਂ ਕਰਦਾ, ਤੇ ਜੋ ਅਸੀਂ ਇਹ ਕਾਲ ਜਿਹੜੀ ਤੀਹ ਤਰੀਕ ਨੂੰ ਦਿੱਤੀ ਆ ਬੰਦ ਦੀ, ਉਹਦਾ ਟਾਈਮ ਅਸੀਂ ਵਧਾ ਕੇ ਉਸ ਮੀਟਿੰਗ ਤੋਂ ਬਾਅਦ ਵਿੱਚ ਭੰਡਾਰੀ ਪੁਲ ਪੂਰਨ ਤੌਰ ਤੇ ਬੰਦ ਕਰਾਂਗੇ।
ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕਿ ਸੰਘਰਸ਼ ਦਲ। ਅੱਜ ਜੋ ਅਸੀਂ ਭੰਡਾਰੀ ਪੁਲ ਤੇ ਜੋ ਧਰਨੇ ਦੀ ਕਾਲ ਦਿੱਤੀ ਸੀ, ਉਹਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਧਰਨਾ ਲਾਉਣ ਤੋਂ ਪਹਿਲਾਂ ਹੀ ਇੱਕ ਮੀਟਿੰਗ ਬੁਲਾਈ ਗਈ ਸੀ ਕਿ ਜਿਸ ਮੈਟਰ ਵਿੱਚ ਤੁਸੀਂ ਧਰਨਾ ਲਾਉਣਾ ਚਾਹੁੰਦੇ ਹੋ, ਉਹਦੇ ਸੰਬੰਧ ਵਿੱਚ ਬੈਠ ਕੇ ਗੱਲ ਕਰੋ। ਹੁਣ ਦੋ ਦਿਨ ਬਾਅਦ ਡੀਸੀ ਸਾਹਿਬ, ਸਿਵਲ ਸਰਜਨ ਔਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨਾਲ ਅਸੀਂ ਬੈਠ ਕੇ ਇੱਕ ਮੀਟਿੰਗ ਕਰਾਂਗੇ ਔਰ ਜਿਸ ਮੁੱਦੇ ਨੂੰ ਅਸੀਂ ਲੈ ਕੇ ਇਸ ਮੈਦਾਨ ਵਿੱਚ ਆਏ ਸੀ, ਉਸ ਨੂੰ ਸੁਲਝਾਉਣ ਵਾਸਤੇ ਔਰ ਉਸ ਹਸਪੀਟਲ ਦੇ ਖਿਲਾਫ ਬਣਦੀ ਕਾਰਵਾਈ ਕਰਾਉਣ ਵਾਸਤੇ ਅਸੀਂ ਦੋ ਦਿਨ ਬਾਅਦ ਮੀਟਿੰਗ ਕਰਾਂਗੇ। ਜੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਨੂੰ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰੇਗਾ, ਠੀਕ ਆ, ਨਹੀਂ ਤੇ ਫਿਰ ਅਗਲੀ ਰੂਪ ਰੇਖਾ ਜਿਹੜੀ ਆਪਾਂ ਲਿਖਾਂਗੇ।
ਭੰਗਾਲੀ ਸਾਹਿਬ, ਡੀਸੀ ਸਾਹਿਬ ਦੀ ਮੀਟਿੰਗ ਦਾ ਟਾਈਮ ਕਿੱਦਾਂ ਦਾ ਮਿਲਿਆ?
ਬੁੱਧਵਾਰ ਦਾ ਟਾਈਮ ਹੈ ਜੀ, ਟਾਈਮ ਜਿਹੜਾ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।